ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਪੰਜਾਬੀ ਬੋਲੀਆਂ ਦੇ ਚੈਨਲ ਤੇ। ਅੱਜ ਆਪਾਂ ਸੈਂਤੀ ਤੋਂ ਲੈ ਕੇ ਇਕਾਹਠ ਤੱਕ ਬੋਲੀਆਂ ਲੈ ਕੇ ਆਏ ਹਾਂ। ਜੇ ਤੁਸੀਂ ਪਹਿਲੀਆਂ ਬੋਲੀਆਂ ਨਹੀਂ ਦੇਖੀਆਂ ਤਾਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ ਦੇ ਨਾਲ। ਛੈਣੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਲੈ ਨੀ ਮੇਲਣੇ ਪੀੜ੍ਹੀ ਬੁਣਦਿਆਂ, ਲੈ ਨੀ ਮੇਲਣੇ ਪੀੜ੍ਹੀ ਬੁਣਦਿਆਂ, ਪੱਟ ਦੀ ਪਾ ਕੇ ਦੌਣ। ਮੇਲਣੇ ਸੱਚ ਦੱਸ ਦੇ, ਤੇਰੀ ਨਿਗਾਹ ਵਿੱਚ ਕੌਣ? ਮੇਲਣੇ ਸੱਚ ਦੱਸ ਦੇ, ਤੇਰੀ ਨਿਗਾਹ ਵਿੱਚ ਕੌਣ? ਮੇਲਣੇ ਸੱਚ ਦੱਸ ਦੇ। ਜੇਠ ਕੋ ਲੈਣਾ ਟੁੱਟ ਪੈਣਾ, ਮੈਨੂੰ ਗਾਣ ਬਿਨਾਂ ਨਾ ਬੋਲੇ। ਮਾਰ ਦਿੰਦਾ ਉਹ ਜਾਨੋਂ ਮੈਨੂੰ, ਜੇ ਨਾ ਲੁਕਦੀ ਸੰਦੂਕਾਂ ਓਹਲੇ। ਵੀਰ ਹੋਊਗਾ ਤੇਰਾ ਵੇ, ਦੱਸ ਕੀ ਲੱਗਦਾ ਉਹ ਮੇਰਾ। ਮੇਰੀ ਜਾਨ ਦੀ ਜੁੱਤੀ, ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ। ਰਿਹਾ ਕੋਲ ਤੂੰ ਖੜ੍ਹਾ ਵੇ ਮੈਂ ਜੇਠ ਨੇ ਕੁੱਟੀ। ਜੇ ਤੂੰ ਕੋਲ ਨਾ ਹੁੰਦਾ, ਮੈਂ ਵੀ ਮਾਰਦੀ ਜੁੱਤੀ। ਜੇ ਤੂੰ ਕੋਲ ਨਾ ਹੁੰਦਾ, ਮੈਂ ਵੀ ਮਾਰਦੀ ਜੁੱਤੀ। ਛੜਾ ਛੜੇ ਨੂੰ ਦੇਵੇ ਦਲਾਸੇ, ਛੜਾ ਛੜੇ ਨੂੰ ਦੇਵੇ ਦਲਾਸੇ, ਮੌਜ ਭਰਾਓ ਰਹਿੰਦੀ ਵੇ। ਦੋ ਡੱਕਿਆਂ ਨਾਲ ਅੱਗ ਬਲ ਪੈਂਦੀ, ਦੋ ਡੱਕਿਆਂ ਨਾਲ ਅੱਗ ਬਲ ਲੈਂਦੀ, ਰੋਟੀ ਸੇਕ ਨਾ ਰਹਿੰਦੀ। ਇੱਕ ਦੁੱਖ ਲੈ ਬੈਠਦਾ, ਝਾਕ ਰੰਨਾਂ ਵਿੱਚ ਰਹਿੰਦੀ। ਇੱਕ ਦੁੱਖ ਲੈ ਬੈਠਦਾ, ਝਾਕ ਰੰਨਾਂ ਵਿੱਚ ਰਹਿੰਦੀ। ਇੱਕ ਦੁੱਖ ਲੈ ਬੈਠਦਾ। ਖੱਟਣ ਗਿਆ ਤੇ ਕੀ ਖੱਟ ਲਿਆਂਦਾ, ਖੱਟਣ ਗਿਆ ਤੇ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੇ ਚਾਰ ਕੁੰਡੇ। ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ। ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ। ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ। ਲੰਮੀ ਧੌਣ ਤੇ ਸਜੇ ਤਵੀਤੀ, ਲੰਬੀ ਧੌਣ ਤੇ ਸਜੇ ਤਵੀਤੀ, ਮੁੰਦਰੀ ਧੌਣ ਤੇ ਵਾਲੇ। ਰੋਟੀ ਲੈ ਕੇ ਚੱਲ ਪਈ ਖੇਤ ਨੂੰ, ਰੋਟੀ ਲੈ ਕੇ ਚੱਲ ਪਈ ਖੇਤ ਨੂੰ, ਦਿਓਰ ਮੱਝੀਆਂ ਚਾਰੇ। ਨੀ ਆਉਂਦੇ ਨੂੰ ਕਹਿੰਦਾ ਜੀ ਨੀ ਭਾਬੀਏ, ਆਉਂਦੀ ਨੂੰ ਕਹਿੰਦਾ ਜੀ ਨੀ ਭਾਬੀਏ, ਜਾਂਦੀ ਨੂੰ ਅੱਖੀਆਂ ਮਾਰੇ। ਟੁੱਟ ਪੈਣਾ ਵਿਗੜ ਗਿਆ ਬਿਨ ਮੁਕਲਾਈ ਪਾਲੇ। ਟੁੱਟ ਪੈਣਾ ਵਿਗੜ ਗਿਆ ਬਿਨ ਮੁਕਲਾਈ ਪਾਲੇ। ਟੁੱਟ ਪੈਣਾ ਵਿਗੜ ਗਿਆ। ਛੰਨਾ ਭਰਿਆ ਦੁੱਧ ਦਾ ਏ ਡੋਲ੍ਹਣਾ ਵੀ ਨਹੀਂ, ਛੰਨਾ ਭਰਿਆ ਦੁੱਧ ਦਾ ਏ ਡੋਲ੍ਹਣਾ ਵੀ ਨਹੀਂ, ਹੋਰ ਭਰਨਾ ਵੀ ਨਹੀਂ, ਤੈਨੂੰ ਛੱਡਣਾ ਵੀ ਨਹੀਂ। ਹੋਰ ਭਰਨਾ ਵੀ ਨਹੀਂ, ਤੈਨੂੰ ਛੱਡਣਾ ਵੀ ਨਹੀਂ, ਹੋਰ ਕਰਨਾ ਵੀ ਨਹੀਂ, ਜੇ ਕਰਿਆ ਤੇ ਕਰੂ ਤੇਰਾ ਮਾਮਾ। ਇੱਥੇ ਮੇਰੀ ਨੱਥ ਡਿੱਗ ਪਈ, ਨਿਉ ਕੇ ਚੱਕੀ ਜਵਾਨਾ। ਇੱਥੇ ਮੇਰੀ ਨੱਥ ਡਿੱਗ ਪਈ, ਚੌਂਕੇ ਚੱਕੀ ਜਵਾਨਾ। ਇੱਥੇ ਮੇਰੀ ਨੱਥ ਡਿੱਗ ਪਈ।
ਕਿੱਕਰਾਂ ਵੀ ਲੰਘ ਗਈਆਂ, ਕਿੱਕਰਾਂ ਵੀ ਲੰਘ ਗਈਆਂ, ਬੇਰੀਆਂ ਵੀ ਲੰਘ ਗਈਆਂ, ਵੇ ਲੰਘਣੋਂ ਰਹਿ ਗਈ ਡੇਕ, ਲੰਘਣੋਂ ਰਹਿ ਗਈ ਡੇਕ। ਅੱਲ੍ਹੜ ਜਵਾਨੀ ਦਾ ਹੀਟਰ ਵਰਗਾ ਸੇਕ ਵੇ, ਅੱਲ੍ਹੜ ਜਵਾਨੀ ਦਾ ਹੀਟਰ ਵਰਗਾ ਸੇਕ ਵੇ, ਅੱਲ੍ਹੜ ਜਵਾਨੀ ਦਾ ਹੀਟਰ ਵਰਗਾ ਸੇਕ। ਸੱਸੜੀਏ ਸਮਝਾ ਲੈ ਪੁੱਤ ਨੂੰ, ਸੱਸੜੀਏ ਸਮਝਾ ਲੈ ਪੁੱਤ ਨੂੰ, ਘਰ ਨਾ ਰਾਤ ਨੂੰ ਆਵੇ ਨੀ। ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਵੇ ਨੀ। ਘਰ ਦੀ ਨਾਰ ਪਟੋਲੇ ਵਰਗੀ, ਘਰ ਦੀ ਨਾਰ ਪਟੋਲੇ ਵਰਗੀ, ਨਿੱਤ ਚੋਰੀ ਦੇ ਜਾਵੇ। ਵਰਜਨ ਮੋਏ ਨੂੰ ਸ਼ਰਮ ਰਤਾ ਨਾ ਆਵੇ, ਵਰਜਨ ਮੋਏ ਨੂੰ ਸ਼ਰਮ ਰਤਾ ਨਾ ਆਵੇ, ਵਰਜਨ ਮੋਏ ਨੂੰ। ਬਹੁਤ ਵਧੀਆ ਬੋਲੀ ਵੈਸੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜਿਹੜੀ ਬੋਲੀ ਤੁਹਾਨੂੰ ਵਧੀਆ ਲੱਗੇ। ਛੰਨਾ ਛੰਨੇ ਵਿੱਚ ਚੂਰੀ ਕੁੱਟਾਂਗੇ, ਲੈ ਲੈ ਨੰਬਰਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਨੰਬਰਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲੈ ਨੰਬਰਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ। ਪੇਕਿਆਂ ਦੇ ਘਰ ਮੱਝੀਆਂ ਲਵੇਰੀਆਂ, ਪੇਕਿਆਂ ਦੇ ਘਰ ਮੱਝੀਆਂ ਲਵੇਰੀਆਂ, ਸਹੁਰਿਆਂ ਦੇ ਘਰ ਵੇ ਠੰਡੀ ਵੀ ਨਾ। ਮਾੜੀ ਹੋ ਗਈ ਵੇ ਸੁੱਥਣ ਤਿਲਕਦੀ ਜਾਂਦੀ, ਮਾੜੀ ਹੋ ਗਈ ਵੇ ਸੁੱਥਣ ਤਿਲਕਦੀ ਜਾਂਦੀ, ਮਾੜੀ ਹੋ। ਵਿਹੜੇ ਦੇ ਵਿੱਚ ਖੜ੍ਹੀ ਏਂ ਭਾਬੀਏ, ਵਿਹੜੇ ਦੇ ਵਿੱਚ ਖੜ੍ਹੀ ਏਂ ਭਾਬੀਏ, ਮੈਂ ਤਾਂ ਨਿਗਾਹ ਟਿਕਾਈ ਨੀ। ਤੂੰ ਤਾਂ ਸਾਨੂੰ ਯਾਦ ਨਹੀਂ ਕਰਦੀ, ਤੂੰ ਤਾਂ ਸਾਨੂੰ ਯਾਦ ਨਹੀਂ ਕਰਦੀ, ਮੈਂ ਨੀ ਦਿਲੋਂ ਭੁਲਾਈ। ਤੇਰੇ ਨਖਰੇ ਨੇ ਅੱਗ ਕਾਲਜੇ ਲਾਈ, ਤੇਰੇ ਨਖਰੇ ਨੇ ਅੱਗ ਕਾਲਜੇ ਲਾਈ, ਤੇਰੇ ਨਖਰੇ ਨੇ ਅੱਗ ਕਾਲਜੇ ਲਾਈ। ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਨੇਲੇ ਤੇ ਦੇ ਲੈ ਸਿੱਟ, ਵੇ ਜੀਜਾ ਨੇਲੇ ਤੇ ਦੇ ਲੈ ਸੁੱਟ, ਵੇ ਜੀਜਾ ਦੇ ਲੈ ਸੁੱਟ, ਵੇ ਜੀਜਾ ਨੇਲੇ ਤੇ ਦੇ ਲੈ ਸੁੱਟ। ਮਾਂ ਮੇਰੀ ਨੇ ਬੋਈਆਂ ਭੇਜੀਆਂ, ਮਾਂ ਮੇਰੀ ਨੇ ਬੋਈਆਂ ਭੇਜੀਆਂ, ਵਿੱਚ ਭੇਜੀ ਕਸਤੂਰੀ ਨੀ। ਕੱਟਦੀ ਤਿੰਨ ਰਤੀਆਂ ਕਦੋਂ ਕਰੇਂਗੀ ਪੂਰੀ, ਕੱਟ ਗਈ ਤਿੰਨ ਰਤੀਆਂ ਕਦੋਂ ਕਰੇਗਾ ਪੂਰੀ, ਕੱਟ ਗਈ ਤਿੰਨ ਰਤੀਆਂ ਕਦੋਂ ਕਰੇਗਾ ਪੂਰੀ। ਜੇ ਭਾਬੀਏ ਮੇਰਾ ਖੂਹ ਨੀ ਜਾਣਦੀ, ਜੇ ਭਾਬੀਏ ਮੇਰਾ ਖੂਹ ਨੀ ਜਾਣਦੀ, ਖੂਹ ਨੀ ਤੂਤਾਂ ਵਾਲਾ ਨੀ। ਜੇ ਭਾਬੀ ਮੇਰਾ ਨਾਂ ਨੀ ਜਾਣਦੀ, ਜੇ ਭਾਬੀ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰਾ ਨੀ। ਬੋਤਲ ਪੀਂਦੇ ਦਾ ਸੁਣ ਭਾਬੀਏ ਲਲਕਾਰਾ, ਬੋਤਲ ਪੀਂਦੇ ਦਾ ਸੁਣ ਭਾਬੀਏ ਲਲਕਾਰਾ, ਬੋਤਲ ਪੀਂਦੇ ਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਭਾ ਦਾ ਪੈਸੇ ਵਾਰਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਭਾ ਦਾ ਪੈਸੇ ਵਾਰਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਭਾ ਦਾ ਪੈਸੇ ਵਾਰਦਾ।
ਚੱਕਿਆ ਪੌਣਾ ਕੁੜੀ ਸਾਗ ਨੂੰ ਚੱਲੀ, ਚੱਕਿਆ ਪੌਣਾ ਕੁੜੀ ਸਾਗ ਨੂੰ ਚੱਲੀ, ਰਾਹ ਵਿੱਚ ਆ ਗਈ ਨੇਰੀ ਕੁੜੀਓ, ਅੱਜ ਤੂੰ ਆਸ਼ਿਕ ਨੇ ਘੇਰੀ ਨੀ ਕੁੜੀਓ, ਅੱਜ ਤੂੰ ਆਸ਼ਿਕ ਨੇ ਘੇਰੀ। ਆਰੀ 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 ਨੀ ਮੈਨੂੰ ਕਹਿੰਦਾ ਦੁੱਧ ਲਾ ਦੇ, ਮੈਨੂੰ ਕਹਿੰਦਾ ਦੁੱਧ ਲਾ ਦੇ, ਮੈਂ ਲਾਤਾ ਕਾੜਨੀ ਸਾਰੀ ਨੀ ਮੈਨੂੰ ਕਹਿੰਦਾ ਖੰਡ ਪਾ ਦੇ, ਮੈਨੂੰ ਕਹਿੰਦਾ ਖੰਡ ਪਾ ਦੇ, ਮੈਂ ਲੱਪ ਮਿਸ਼ਰੀ ਦੀ ਮਾਰੀ। ਨਣਦੇ ਕੀ ਪੁੱਛਦੀ ਤੇਰੇ ਵੀਰ ਨੇ ਮਾਰੀ, ਨਣਦੇ ਕੀ ਪੁੱਛਦੀ ਤੇਰੇ ਵੀਰ ਨੇ ਮਾਰੀ, ਨਣਦੇ ਕੀ ਪੁੱਛਦੀ ਤੇਰੇ ਵੀਰ ਨੇ ਮਾਰੀ। ਜੀਜਾ ਵਾਰ ਦੇ ਦਿਵਾਨੀ ਖੋਟੀ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਦੇ ਦਿਵਾਨੀ ਖੋਟੀ, ਗਿੱਧੇ ਵਿੱਚ ਸਾਲੀ ਨੱਚਦੀ। ਦੇਖੋ ਨੀ ਸਈਓ ਮੇਰੇ ਕਰਤੱਵ ਤਵੀਤ ਦੀ, ਦੇਖੋ ਨੀ ਸਈਓ ਮੇਰੇ ਕਰਤੱਵ ਤਵੀਤ ਦੀ, ਸਾਂਭ ਲੈ ਹਵੇਲੀ ਨੀ ਜਿੰਦ ਜਾਂਦੀ ਜਾਂਦੀ ਬੀਤਦੀ ਨੀ, ਸਾਂਭ ਲੈ ਹਵੇਲੀ ਜਿੰਦ ਜਾਂਦੀ ਏ ਬੀਤਦੀ ਨੀ। ਇਹ ਇੰਨੀ ਖਾਸ ਨਹੀਂ ਸੀ। ਆ ਨੀ ਭਾਬੀਏ ਹੱਸੀਏ ਖੇਡੀਏ, ਆ ਨੀ ਭਾਬੀਏ ਹੱਸੀਏ ਖੇਡੀਏ, ਚੱਲੀਏ ਬਾਹਰਲੇ ਘਰ ਨੀ, ਨੀ ਤੂੰ ਤਾਂ ਪਕਾ ਲਈ ਮਿੱਠੀਆਂ ਰੋਟੀਆਂ, ਨੀ ਤੂੰ ਤਾਂ ਪਕਾ ਲਈ ਮਿੱਠੀਆਂ ਰੋਟੀਆਂ, ਮੈਂ ਡੱਕਿਆ ਹੱਲ ਨਾ ਹੱਲ ਨੀ, ਨੀ ਉਹਨਾਂ ਗੱਲਾਂ ਨੂੰ ਯਾਦ ਭਾਬੀਏ ਕਰਨੀ, ਉਹਨਾਂ ਗੱਲਾਂ ਨੂੰ ਯਾਦ ਭਾਬੀਏ ਕਰਨੀ, ਉਹਨਾਂ ਗੱਲਾਂ ਨੂੰ। ਤਾਸ਼ ਖੇਡਣੀ ਸਿੱਖ ਵੇ ਜੀਜਾ, ਨਹੀਂ ਲਿੱਤ ਦੇ ਲੈ ਸਿੱਖ ਵੇ ਜੀਜਾ, ਤਾਸ਼ ਖੇਡਣੀ ਸਿੱਖ ਵੇ ਜੀਜਾ, ਨਹੀਂ ਲਿੱਤ ਦੇ ਲੈ ਸਿੱਟ ਵੇ ਜੀਜਾ, ਤਾਸ਼ ਖੇਡਣੀ ਸਿੱਖ ਵੇ ਜੀਜਾ। ਜਿੱਥੇ ਕੁੜੀਓ ਆਪਾਂ ਖੜੀਆਂ, ਜਿੱਥੇ ਕੁੜੀਓ ਆਪਾਂ ਖੜੀਆਂ, ਉੱਥੇ ਹੋਰ ਕੋਈ ਨਾ, ਜਿੱਥੇ ਸੱਸ ਮੁਟਿਆਰ ਨੂੰਹ ਦੀ ਲੋੜ ਕੋਈ ਨਾ, ਜਿੱਥੇ ਸੱਸ ਮੁਟਿਆਰ ਨੂੰਹ ਦੀ ਲੋੜ ਕੋਈ ਨਾ, ਜਿੱਥੇ ਸੱਸ ਮੁਟਿਆਰ ਨੂੰਹ ਦੀ ਲੋੜ ਕੋਈ ਨਾ। ਲੱਭਦਾ ਫਿਰੇ ਕੀ ਦਿਉਰਾ ਰੂਪ ਦੀਆਂ ਮੰਡੀਆਂ ਚੋਂ, ਲੱਭਦਾ ਫਿਰੇ ਕੀ ਦਿਉਰਾ ਰੂਪ ਦੀਆਂ ਮੰਡੀਆਂ, ਬੰਨ੍ਹ ਕੇ ਤੂੰ ਪੱਗ ਵੇ ਨਵਾਬ ਵਰਗੀ, ਤੇਰੇ ਜੱਟੀ ਨਾ ਪਸੰਦ ਵੇ ਸ਼ਰਾਬ ਵਰਗੀ, ਤੇਰੇ ਜੱਟੀ ਨਾ ਪਸੰਦ ਵੇ ਸ਼ਰਾਬ ਵਰਗੀ, ਤੇਰੇ ਜੱਟੀ ਨਾ ਪਸੰਦ ਵੇ ਸ਼ਰਾਬ ਵਰਗੀ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤੇ ਵੀਡੀਓ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਪਿਆਰ ਕਰੋ। ਜੇ ਤੁਹਾਨੂੰ ਕੋਈ ਵਧੀਆ ਜਿਹਾ ਵਿਆਹ ਆਉਣ ਵਾਲਾ ਤੇ ਆਪਣੀਆਂ ਸਹੇਲੀਆਂ ਨੂੰ, ਆਪਦੀਆਂ ਭੈਣਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਕਿ ਉਹ ਵੀ ਇਹ ਬੋਲੀਆਂ ਦੀ ਤਿਆਰੀ ਕਰਕੇ ਆਉਣ ਤੇ ਤੁਸੀਂ ਗਿੱਧੇ ਵਿੱਚ ਖੂਬ ਇੰਜੋਏ ਕਰੋ। ਤੇ ਵੀਡੀਓ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਓਕੇ ਬਾਏ, ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਆਂ ਬੋਲੀਆਂ ਦੇ ਨਾਲ।